ਸਸਰੀਕਾਲ ਅੰਕਲ ਜੀ ਸਸਰੀਕਾਲ ਬੇਟਾ ਮੈਂ ਨਾ ਇੱਥੇ ਤਰੀਕ ਤੇ ਆਣਾ ਉਹਨਾਂ ਦੇ ਮੈਨੂੰ ਰਹਿਣਾ ਪੈ ਜਾਂਦਾ ਚੰਡੀਗੜ੍ਹ ਤੇ ਮੈਂ ਸਾਨੂੰ ਸੈਰ ਕਰਦਿਆਂ ਨੂੰ ਬੇਨਾ ਹੱਥ ਨੇ ਪੰਜਾਬ ਦੇ ਲੱਗਦੇ ਆ ਹੈ ਹਾਂਜੀ ਹਾਂਜੀ ਪੰਜਾਬ ਦੇ ਤੇਰਾ ਰੈਸ ਕਿੱਥੇ ਚੰਡੀਗੜ੍ਹ ਚ ਹੀ ਰੈਸ ਚੰਡੀਗੜ੍ਹ ਆ ਜੀ ਕਿਵੇਂ ਕਿਰਾਏ ਤੇ ਨਹੀਂ ਨਹੀਂ ਆਪਣੀਆਂ ਕੋਠੀਆਂ ਆ ਆਵਦੀ ਕੋਠੀ ਐ ਸਾਡੀ ਕੋਠੀ ਇੱਥੇ ਵੀ ਕੋਠੀ ਆ ਆਪਣੀ ਲੁਧਿਆਣੇ ਵੀ ਕੋਠੀ ਆ ਬਠਿੰਡੇ ਵੀ ਆ ਫਿਰ ਤਾਂ ਚੰਗੀ ਮਾਰ ਮਾਰੀ ਬੈਠੇ ਕੰਮ ਕੀ ਕਰਦੇ ਸੀ ਮੈਂ ਡੀ ਐਮ ਰਿਟਾਇਰ ਹੋਇਆ ਮੈਂ ਉਹ ਉਹ ਤਾਂ ਬਹੁਤ ਤਕੜੀ ਪੋਸਟ ਹੁੰਦੀ ਆ ਹਾਂਜੀ ਹਾਂਜੀ ਇਹ ਤਾਂ ਨਜ਼ਾਰੇ ਲਏ ਹੋਗੇ ਜ਼ਿੰਦਗੀ 'ਚ ਹਾਂਜੀ ਬਹੁਤ ਨਜ਼ਾਰੇ ਲਏ ਆ ਆ ਬਹੁਤ ਹੁੰਦੀ ਆ ਹਾਂਜੀ ਹਾਂਜੀ ਮੁਫਤ ਦੀ ਸ਼ਰਾਬ ਪੀਤੀ ਆ ਹਾਂਜੀ ਮੁਫਤ ਦੀ ਫੀਮ ਖਾਤੀ ਆ ਹਾਂਜੀ ਆ ਵੋਟਾਂ ਵੇਲੇ ਵਾਧੂ ਗਿਫਟ ਵਾਧੂ ਫੰਡ ਆ ਵੋਟਾਂ ਵੇਲੇ ਬਹੁਤ ਆਈ ਜਾਂਦਾ ਸਭ ਤੋਂ ਕੋਲੇ ਤੇ ਛੋਟੇ ਕੋਲੇ ਨਜ਼ਾਰੇ ਲਏ ਆ ਪੈਨਸ਼ਨ ਵਾਧੂ ਆ ਵੋਟਾਂ ਵੇਲੇ ਛੋਟੇ ਕੋਲੇ ਫੰਡ ਬਹੁਤ ਆਉਂਦਾ ਜੀ ਹਾਂ ਫੰਡ ਬਹੁਤ ਆ ਜਿਹੜਾ ਇਤਿਹਾਸ ਤੋਂ ਉਹਨੇ ਪ੍ਰਚਾਰ ਕਰਨ ਹਾਂਜੀ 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 ਇਹ ਤਾਂ ਨਜ਼ਾਰੇ ਲਏ ਆ ਹਾਂਜੀ ਜ਼ਿੰਦਗੀ ਦੇ ਨਜ਼ਾਰੇ ਲੁੱਟਿਆ ਜੀ ਤੇ ਬੱਚੇ ਕੀ ਕੰਮ ਕਰਦੇ ਆ ਜੀ ਬੱਚੇ ਆਪਾਂ ਬਾਹਰ ਭੇਜਦੇ ਆ ਕਨੇਟਾ ਸੈਟਲ ਕਰਤੇ ਕਿਵੇਂ ਕਿਉਂਕਿ ਪੰਜਾਬ ਦੇ ਪੱਲੇ ਤਾਂ ਕੱਖ ਰਿਆ ਨਹੀਂ ਹਣ ਓਹ ਹੋ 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 ਅੰਕਲ ਜੀ ਮੜੀ ਮੋਟੀ ਸਾਨੂੰ ਸ਼ਰਮ ਵੀ ਚਾਹੀਦੀ ਐ ਫਿਰ ਕੀ ਗੱਲ ਬਟਾ ਪੰਜਾਬ ਦੇ ਪੱਲੇ ਕੱਖ ਛੱਡਿਆ ਕਿਹਨੇ ਨਹੀਂ ਕੋਈ ਪਾਕਿਸਤਾਨ ਤੋਂ ਤਾਂ ਨਹੀਂ ਗਿਆ ਛੋਡੇ ਵਰਗੇ ਲੀਡਰਾਂ ਨੇ ਤੇ ਛੋਡੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ ਤੁਹਾਨੂੰ ਇਹ ਕਹਿੰਦਿਆਂ ਨੂੰ ਸ਼ਰਮ ਹੋਣੀ ਚਾਹੀਦੀ ਐ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਛੋਡੇ ਵਰਗੇ ਲੋਕਾਂ ਨੇ ਨਹੀਂ ਛੱਡਿਆ ਜਦੋਂ ਬੰਦੇ ਦੀ ਇੰਨੀ تنਖਾਹ ਹੋਵੇ ਫਿਰ ਵੀ ਮੁਫਤ ਦੀ ਸ਼ਰਾਬ ਮੁਫਤ ਦਾ ਪੈਟਰੋਲ ਹੈ ਉੱਤੋਂ ਰਿਸ਼ਵਤ ਉੱਤੋਂ ਮੋਟੀਆਂ ਤਨਖਾਹਾਂ ਉੱਤੋਂ ਤੁਸੀਂ ਕਹਿੰਦੇ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਕਿਵੇਂ ਰਹਿੰਦਾ ਕੋਈ ਪਾਕਿਸਤਾਨ ਚ ਤਾਂ ਨਹੀਂ ਗਿਆ ਪੰਜਾਬ ਨੂੰ ਖਾਣ ਫੇਰ ਜਿਹੜੀਆਂ ਛੋਟੀਆਂ ਵੀੜੀਆਂ ਲਾਦਾਂ ਉਹਨਾਂ ਨੇ ਕੈਨੇਡਾ ਚ ਵੀ ਘਰ ਮਹਿੰਗੇ ਕਰਤੇ ਜਿਹੜਾ ਆਮ ਬੱਚਾ ਕੈਨੇਡਾ ਚ ਉਹਨਾਂ ਤੋਂ ਘਰ ਨਹੀਂ ਲਿਆ ਜਾਂਦਾ ਉੱਤੋਂ ਤੁਸੀਂ ਦੱਸਦੇ ਹੋ ਪੰਜਾਬ ਦੇ ਪੱਲੇ ਕੱਖ ਰਹਿ ਰਹੇ ਅੰਕਲ ਜੀ ਸ਼ਰਮ ਕਰੋ ਮੜੀ ਮੋਟੀ ਮਾਰੇ ਮोटे ਸੁਧਰੋ ਮਾਰੇ ਮोटे ਆਦੇ ਵਿਚਾਰ ਸੁਧਾਰੋ ਨਹੀਂ ਬੇਟਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅੰਕਲ ਜੀ ਤੁਸੀਂ ਤਾਂ ਬੜੇ ਪੋਲੇ ਜਿਹੇ ਮੂਹਣਾ ਕਹਤਾ ਪੰਜਾਬ ਦੇ ਪੱਲੇ ਤਾਂ ਕੱਖ ਰਿਆ ਨਹੀਂ ਛੋੜੇ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਜਿਗਰ ਦੇ ਟੁੱਟੇ ਉਹਨਾਂ ਤੋਂ ਦੂਰ ਹੋਏ ਫਿਰਦੇ ਆ ਵਿਚਾਰੇ ਆ ਨਹੀਂ ਸਕਦੇ ਉਧਰ ਦਿਹਾੜੀਆਂ ਕਰਦੇ ਫਿਰਦੇ ਆ ਜੇ ਕਿਤੇ ਤੁਸੀਂ ਇਮਾਨਦਾਰ ਹੁੰਦੇ ਸਾਡੇ ਲੀਡਰ ਇਮਾਨਦਾਰ ਹੁੰਦੇ ਸਾਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਸੀ ਜਦੋਂ ਤੁਸੀਂ ਕਿਹਾ ਨਾ ਪੰਜਾਬ ਦੇ ਪੱਲੇ ਤਾਂ ਕੱਖ ਨਹੀਂ ਰਿਆ ਮੈਨੂੰ ਥੱਲੋਂ ਲੈ ਕੇ ਤਾਂ ਤੱਕ ਅੱਗ ਲੱਗ ਗਈ ਪੈਰਾਂ ਤੋਂ ਲੈ ਕੇ ਸਿਰ ਤੱਕ ਮਾੜੀ ਮੋਟੀ ਸ਼ਰਮ ਕਰੋ ਬੜੇ ਪੁੱਲੇ ਜੇ ਮੂੰਹ ਨਾ ਕਹਿਦਾ ਪੰਜਾਬ ਦੇ ਪੁੱਲੇ ਕੱਕ ਕਿਹਨੇ ਨਹੀਂ ਛੱਡਿਆ ਛੋਟੇ ਵਰਗੇ ਲੀਡਰਾਂ ਨੇ ਨਹੀਂ ਛੱਡਿਆ ਛੋਟੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ ਕੋਈ ਗੱਲ ਨਹੀਂ ਬੇਟਾ ਬਾਅਦ ਚ ਗੱਲ ਕਰਾਂਗੇ ਆਪਾਂ ਕੋਈ ਨਹੀਂ ਮੈਂ ਖੜ੍ਹ ਜਾ ਇੱਕ ਮਿੰਟ ਕੋਈ ਨਹੀਂ ਕੋਈ ਨਹੀਂ ਬਾਅਦ ਚ ਗੱਲ ਕਰਾਂਗੇ ਬੇਟਾ ਕੱਢ ਤੂੰ ਗੱਲ ਸੁਣ ਕੇ ਜਾਇਓ ਨਹੀਂ ਫਿਰ ਬਾਅਦ ਚ ਗੱਲ ਕਰਾਂਗੇ ਬੇਟਾ ਬਾਅਦ ਚ ਗੱਲ ਕਰਾਂ